ਮੇਰਾ ਨਾਮ ਰਜੀਸ਼ ਸਿੰਘ ਰਾਣਾ ਜੀ ਮੈਂ ਸਾਬਕਾ ਕੌਂਸਲਰ ਆ ਵਾਰਡ ਨੰਬਰ ਸਾਡੀ 1 ਕਜਗੁਰ ਰੋਡ ਆ ਐਸ ਵੇਲੇ ਮੇਰੀ ਮਾਤਾ ਬੀਬੀ ਸੁਵਿੰਦਰ ਕੌਰ ਜੀ ਇਲੈਕਸ਼ਨ ਲੜ ਰਹੇ ਨੇ ਜਿਹੜੇ ਕਿ ਉਹ ਵੀ ਸਾਬਕਾ ਕੌਂਸਲਰ ਆ ਉਸ ਤੋਂ ਪਹਿਲਾਂ ਉਹ ਵੀ ਕੌਂਸਲਰ ਬਣ ਚੁੱਕੇ ਸੀਗੇ ਹੁਣ ਅਸੀਂ ਦੁਬਾਰਾ ਮਾਤਾ ਜੀ ਨੂੰ ਇੱਥੇ ਆਪਣੇ ਵਾਰਡ ਦੇ ਵਿੱਚ ਕੈਂਡੀਡੇਟ ਬਣਾਇਆ ਅੱਜ ਸਾਨੂੰ ਬੜੀ ਖੁਸ਼ੀ ਹੋਈ ਆ ਕਿ ਜੱਲ੍ਹਾ ਗੁਜਰਾਤੀ ਪਰਿਵਾਰ ਆ ਗੁਜਰਾਤੀ ਮੰਡਲ ਆ ਇਹ ਮੁੱਢ ਤੋਂ ਹੀ ਮੇਰੇ ਨਾਲ ਰਿਹਾ ਆ ਤੇ ਅੱਜ ਵੀ ਮੇਰੇ ਨਾਲ ਆ ਕੁਝ ਕਾਰਨਾ ਕਰਕੇ ਚਲੋ ਅੱਗੇ ਪਿੱਛੇ ਹੀ ਹੁੰਦੇ ਸੀਗੇ ਪਰ ਜਦੋਂ ਵੀ ਕੋਈ ਕੰਮਕਾਰ ਹੋਵੇ ਮੈਂ ਇਹਨਾਂ ਨਾਲ ਹਮੇਸ਼ਾ ਹਾਜ਼ਰ ਹੋਣਾ ਤੇ ਮੈਂ ਅੱਗੇ ਤੋਂ ਵੀ ਇਹਨਾਂ ਨਾਲ ਨਾਲ ਰਹੂੰਗਾ ਸੋ ਅੱਜ ਇਹਨਾਂ ਨੇ ਮੈਨੂੰ ਬਹੁਤ ਵੱਡਾ ਉਸ਼ਾਸਧ ਹੋਇਆ ਕਿ ਅੱਗੇ ਵਾਂਗੂੰ ਤੁਹਾਨੂੰ ਫਿਰ ਜਿਤਾਵਾਂਗੇ ਨੰਬਰ ਤੇ ਪੰਜੀ ਰੌਂਗ ਕੁਮਾਰ ਆ ਜੀ ਤੇ ਮੈਂ ਗੁਜਰਾਤੀ ਭਰਾ ਪਰਿਵਾਰ ਤੋਂ ਆ ਜੀ ਤੇ ਅਸੀਂ ਨਾ ਰਾੜੇ ਭਾਜੀ ਨਾਮ ਆ ਅਸੀਂ ਵੋਟਾਂ ਸਾਰੀਆਂ ਜਿੰਨੀਆਂ ਵੀ ਵੋਟਾਂ ਵਾਂ ਸਾਡੀ ਅਸੀਂ ਟਰੈਕਟਰ ਨੂੰ ਪਾਣ ਵਾਸਤੇ ਬਿਠੇ ਆ ਜੀ ਕਿਉਂਕਿ ਰਹਿਣਾ ਵੀ ਅਸੀਂ ਲਾੜੇ ਭਾਜੀ ਔਰ ਰਾੜੇ ਭਾਜੀ ਨਾਲ ਹੀ ਆ ओके ਮੇਰਾ ਨਾਮ ਅਮਰਜੀਤ ਸਿੰਘ ਲਾੜਾ ਹੈ ਜੀ ਤੁਹਾਡੀ ਵਾਰਡ ਸਰ ਮੈਂ 25 ਨੰਬਰ ਵਾਰਡ ਤੋਂ ਬੀਬੀ ਰੇਨੂ ਜੀ ਦਾ ਉਹਨਾਂ ਦਾ ਉਹਨਾਂ ਦੀ ਸਮਰਥਨ ਕਰ ਰਿਹਾ ਹਾਂ ਉਹਨਾਂ ਦਾ ਜਿਹਨਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ ਜੀ ਅੱਜ ਮੈਂ ਬੜੇ ਮਾਣ ਨਾਲ ਆਪਣੇ ਕੋਈ ਗੁਜਰਾਤੀ ਭਰਾਵਾਂ ਦਾ ਗੁਜਰਾਤੀ ਵੀਰਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਵਾਰਡ ਨੰਬਰ 25 ਤੇ ਵਾਰਡ ਨੰਬਰ 1 ਦੇ ਸਾਡੇ ਆਜ਼ਾਦ ਉਮੀਦਵਾਰਾਂ ਨੂੰ ਸਮਰਥਨ ਦੇਣ ਦਾ ਫੈਸਲਾ ਕੀਤਾ ਹੈ ਸਾਡਾ ਚੋਣ ਨਿਸ਼ਾਨ ਟਰੈਕਟਰ ਜੋ ਕਿ ਸਾਡਾ ਹਰਮੇਸ਼ ਸਿੰਘ ਸੰਧੂ ਜੀ ਹੋਣਾ ਵੱਲੋਂ ਸਾਨੂੰ ਮਿਲਿਆ ਆਇਆ ਹੈ ਇਹਨਾਂ ਗੁਜਰਾਤੀ ਪਰਿਵਾਰਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ 1 ਨੰਬਰ 25 ਨੰਬਰ ਨਹੀਂ ਇਹਨਾਂ ਨੇ ਵਾਅਦਾ ਕੀਤਾ ਹੈ ਵੀ ਪੂਰੇ ਸ਼ਹਿਰ ਦੇ ਵਿੱਚ ਜਿੱਥੇ ਵੀ ਸਰਦਾਰ ਹਰਮੀਤ ਸਿੰਘ ਸੰਧੂ ਜੀ ਦੇ ਕੈਂਡੀਡੇਟ ਖਲੋਤੇ ਨੇ ਭਾਵੇਂ ਉਹਨਾਂ ਦਾ ਚੋਣਸ਼ਾ ਟਰੈਕਟਰ ਹੈ ਭਾਵੇਂ ਬਾਲਟੀ ਹੈ ਜੋ ਵੀ ਹੈ ਉੱਥੇ ਪੂਰ ਜ਼ੋਰ ਉਹਨਾਂ ਦੀ ਹਮਾਇਤ ਕਰਨਗੇ ਮੈਂ ਧੰਨਵਾਦੀ ਹਾਂ ਕਿੰਨਾ ਕੁ ਤੁਹਾਨੂੰ ਅੱਜ ਪਾਰੀਬਲ ਮਿਲ ਗਿਆ ਅੱਜ ਮੇਰੇ ਅੰਦਾਜ਼ੇ ਨੇ ਇਹਨਾਂ ਦਾ ਕੋਈ 250 ਤੋਂ 300 ਪਰਿਵਾਰ ਹੈ ਤਕਰੀਬਨ ਇਹਨਾਂ ਦੀ 700 ਤੋਂ 800 ਇਹਨਾਂ ਦੀ ਵੋਟ ਜਿਹੜੀ ਹੈ ਕਾਜੀਗੜ ਰੋਡ ਤੇ ਗਲੀ ਜਗਿੰਦਰ ਸਿੰਘ ਵਾਲੀ ਦੇ ਵਿੱਚ ਹੈ ਜੋ ਕਿ ਵੋਟਾਂ ਦੀ ਇਹਨਾਂ ਨੇ ਐਤਕੀ ਸਰਕਾਰ ਨੇ ਬਹੁਤ ਸਾਰੀਆਂ ਵੋਟਾਂ ਦੀ ਸ਼ਫਲਿੰਗ ਕਰ ਦਿੱਤੀ ਹੈ ਕੁਝ ਵੋਟਾਂ 1 ਨੰਬਰ 'ਚ ਆ ਗਈਆਂ ਕੋਈ 25 'ਚ ਆ ਗਈਆਂ ਕੋਈ 24 ਨੰਬਰ 'ਚ ਆ ਗਈਆਂ ਪਰ ਇਹਨਾਂ ਦੀਆਂ ਵੋਟਾਂ ਜਿਹੜੀਆਂ ਸਾਰੀਆਂ ਤਿੰਨਾਂ ਵਾਚੋਂ ਵਾਡਾਂ ਦੇ ਵਿੱਚ ਫੈਲੀਆਂ ਆਈਆਂ ਨੇ ਸੋ ਅਹੀਂ ਮੈਂ ਫਿਰ ਤੋਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਅਰुण ਜੀ ਦਾ ਭਰਤ ਜੀ ਦਾ ਜਿਨ੍ਹਾਂ ਨੇ ਆਪਣੇ ਸਾਰੇ ਮੈਂਬਰਾਂ ਨੂੰ ਮਨਾ ਕੇ ਇਹ ਅੱਜ ਸਾਡੀ ਪਾਰਟੀ ਨੂੰ ਸਮਰਥਨ ਦੇਣ ਦਾ ਫੈਸਲਾ ਕੀਤਾ ਸੋ ਮੈਂ ਫਿਰ ਤੋਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਤੇ ਆਸ ਰੱਖਦਾ ਹਾਂ ਕਿ ਵਾਰਡ ਨੰਬਰ 25 ਤੋਂ ਵਾਰਡ ਨੰਬਰ 1 ਟਰੈਕਟਰ ਚੋਣ ਨਿਸ਼ਾਨ ਦੇ ਵਿੱਚ ਵਰਤ ਵੱਧ ਵੋਟਾਂ ਲਾ ਕੇ ਮੋਰਲ ਆ ਕੇ ਜਿੱਤੋਗੇ ਧੰਨਵਾਦ